ਇਹ ਤਸਵੀਰਾਂ ਜ਼ਿਲ੍ਹਾ ਗੁਰਦਾਸਪੁਰ ਦੇ ਟੈਗੋਰ ਮੈਮੋਰੀਅਲ ਸਕੂਲ ਦੀਆਂ ਨੇ, ਜਿੱਥੇ ਬੂਥ ਨੰਬਰ ਇੱਕ ਸੌ ਪੰਜ ਅਤੇ ਇੱਕ ਸੌ ਛੇ ਦੇ ਵਿੱਚ ਬਾਹਰਲੇ ਬੰਦਿਆਂ ਵੱਲੋਂ ਅੰਦਰ ਵੜਨ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਉਹਨਾਂ ਨੂੰ ਬਾਹਰ ਕੱਢਣ ਨੂੰ ਲੈ ਕੇ ਕਾਂਗਰਸੀ ਅਤੇ ਆਪ ਵਰਕਰਾਂ ਦੇ ਵਿਚਾਲੇ ਝੜਪ ਦੇਖਣ ਨੂੰ ਮਿਲੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਿਆਣੇ ਬਿਆਣੇ ਬੰਦੇ ਆਪਸ ਵਿੱਚ ਉਲਝਦੇ ਹੋਏ ਦਿਖਾਈ ਦੇ ਰਹੇ ਹਨ। ਹਲਕੀ ਮੌਕੇ ਤੇ ਪਹੁੰਚ ਕੇ ਪੁਲਿਸ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਫਿਰ ਵੀ ਇਹ ਲੋਕ ਸ਼ਾਂਤ ਹੁੰਦੇ ਨਹੀਂ ਦਿਖ ਰਹੇ। ਉਲਟਾ ਮਾਮਲਾ ਉਲਝਦਾ ਜਾ ਰਿਹਾ।
ਗਾਲ ਗਾਲ ਵਾਲੀ ਗੱਲ ਸੁਣ ਲਓ। ਸੁਖਪਾਲ ਆਇਆ, ਸੁਖਪਾਲ ਨੂੰ ਇੰਨੀ ਗੱਲ ਕਹੀ ਹੈ ਕਿ ਗਲਤ ਵੋਟ ਨਹੀਂ ਪੈਣੀ ਚਾਹੀਦੀ।
ਇਹਨਾਂ ਨੂੰ ਬਾਹਰ ਕੱਢੋ, ਇਹ ਗੱਲ ਹੋਈ ਆ।
ਕਿਹੜੀ ਹੋ ਗਈ ਨਕਲ ਨੂੰ?
ਇਹ 'ਚ ਕਿਹੜੀ ਗੱਲ ਹੋ ਗਈ?
ਇਹ ਚ ਨਕਲ ਨੂੰ ਕਿਹੜੀ ਗੱਲ ਆ?
ਕੋਈ ਗੱਲ ਨਹੀਂ।
ਦੱਸੋ।
ਔਰ ਮੈਂ ਨਕੁਲ ਦੇ, ਇੱਕ ਮਿੰਟ, ਮੈਂ ਨਕੁਲ ਦੇ ਫਾਦਰ ਨੂੰ ਮਿਲ ਕੇ ਆਣਾ ਭਾਜੀ ਰਾਮ ਦਾ।
ਸਵੇਰੇ ਅਸੀਂ ਕਿੰਨੇ ਬੂਥਾਂ ਤੇ ਟੱਕਰੇ ਆ, ਕਿਹੜੇ ਕੋਈ ਗੱਲ ਹੋਈ?
ਨਹੀਂ ਨਹੀਂ ਭਾਜੀ, ਪਹਿਲਾਂ ਬਲਜੀਤ ਨੂੰ ਪਰੇ ਕਰੋ। ਹੱਥ ਚੁੱਕਿਆ ਮੇਰੇ ਤੇ, ਨਾ ਜੀ, ਮੇਰੇ ਤੇ ਹੱਥ ਚੁੱਕਿਆ। ਨਾ ਨਾ ਨਾ, ਵੋਟਾਂ ਪੈਂਦੀ ਵੀ ਗਲਤ। ਮੈਂ ਕੋਈ ਜੋ ਵੀ ਭਾਜੀ ਕਾਨੂੰਨੀ ਕਾਰਵਾਈ ਬਣਦੀ ਬਣੇ। ਮੇਰੀ
ਇੱਕ ਮਿੰਟ ਖਲੋ ਜਾ ਯਾਰ, ਮੈਨੂੰ ਗੱਲ ਕਰਨਾ
ਓਏ ਇੱਕ ਮਿੰਟ, ਇੱਕ ਮਿੰਟ ਖਲੋ ਕਬੀਰ, ਤੂੰ ਇੱਕ ਮਿੰਟ ਖਲੋ ਜਾ। ਮੈਂ ਕਰ ਕਬੀਰ, ਤੂੰ ਖਲੋ ਜਾ ਯਾਰ। ਜਸਪ੍ਰੀਤ ਤੂੰ ਤੂੰ ਕਬੀਰ, ਇੱਕ ਮਿੰਟ, ਸਿਆਣੇ ਗੱਲ ਕਰਦੇ, ਸਿਆਣੇ ਨੂੰ ਕਰਦੇ, ਤੂੰ ਪਰੇ ਜਾ।
ਕੱਢਣ ਦੇ ਉਹਨਾਂ ਦਾ ਵੀ ਮੇਰਾ ਵੀ ਕੱਢਣ ਦੇ। ਨਾ ਉਧਰ ਚਲੋ, ਮੈਂ ਆਪੇ ਗੱਲ ਕਰਨੀ। ਚਲੋ ਚਲੋ
ਸਾਈਡ ਤੇ ਜਾਓ ਯਾਰ, ਚਲੋ।
ਚਲੋ ਏ, ਚਲੋ ਸਾਰੇ, ਕੋਈ ਗੱਲ
ਚਲੋ ਜਾਓ, ਨਾ ਬੋਲੋ ਯਾਰ,
ਚਲੋ
ਐਕਚੁਅਲੀ ਗੱਲ ਇੱਥੇ ਹੀ ਮੈਂ ਅੱਛਾ ਮੁੰਡੇ ਮੁੰਡੇ ਦੋ ਗਨਮੈਨ ਦੇ, ਮੈਂ ਤਾਂ ਵੀ ਕੋਈ ਮੈਂ ਕੋਈ ਗੱਲ ਨਹੀਂ, ਵੇਖ ਲਓ ਯਾਰ। ਮੈਂ ਜ਼ਰੂਰ ਗਿਆ, ਇਹ ਕਹਿੰਦਾ ਉਹ ਵੇਖ, ਮੈਂ ਕਿਹਾ ਹੋਣੀ ਨਹੀਂ ਚਾਹੀਦੀ। ਵੋਟਾਂ ਪੈਂਦੀ ਪੈਂਦੀ ਵੀ ਆ, ਪੈ ਲੈਂਦੇ ਹੋ ਪਿਆਰ ਨਾਲ।
ਮੈਂ ਹੁਣ ਭੋਏ ਚੱਲਿਆ ਸੀ, ਰੰਧਾਵਾ ਸਾਹਿਬ ਘਰ ਬੈਠੇ, ਮੈਂ ਭੋਏ ਚੱਲਿਆ, ਮੈਂ ਰੰਧਾਵਾ ਸਾਹਿਬ ਬੈਠੋ, ਮੈਂ ਆ ਗਿਆ, ਦੋ ਮਿੰਟ ਆ ਗੱਲ ਹੋਈ ਆ। ਅਸੀਂ ਤਾਂ ਸਵੇਰ ਦੇ ਘਰੋਂ ਹੀ ਨਿਕਲੇ।
ਪਰ ਹਕੀਕਤ ਮੰਨਿਓ।
ਇਹ ਗੋਪਾਲ ਨੰਗ- ਅਹ ਨਗਰ ਦੇ ਵਿੱਚ ਜਿਹੜਾ ਪੱਚੀ ਨੰਬਰ ਬੂਥ ਸੀ, ਅੱਜ ਇੱਥੇ ਇੱਕ ਸਾਨੂੰ ਟੈਲੀਫੋਨ ਆਇਆ ਵੀ ਇੱਥੇ ਕੋਈ ਲੜਾਈ ਝਗੜਾ ਹੋਣ ਲੱਗਾ, ਜਿਹਦੇ ਤੁਰੰਤ ਅਸੀਂ ਵੀ ਇੱਥੇ ਪਹੁੰਚ ਗਏ। ਤਾਂ ਇਹਨਾਂ ਦਾ ਐਲੀਗੇਸ਼ਨ ਸੀ ਕੁਝ ਆਮ ਆਦਮੀ ਪਾਰਟੀਆਂ ਦਾ ਵੀ ਉਹਨਾਂ ਦੇ ਇੱਕ ਐਮਸੀ ਜਿਹੜਾ ਅੰਦਰ ਉਹ ਗਲਤ ਬੈਠਾ। ਜਦੋਂ ਅਸੀਂ ਉਹਨੂੰ ਮੈਂ ਵੈਰੀਫਾਈ ਕੀਤਾ ਤੇ ਉਹਦੇ ਪਾਸ ਇੱਕ ਪੋਲਿੰਗ ਏਜੰਟ ਦਾ ਪਾਸ ਹੈਗਾ ਸੀ। ਇਸ ਨੂੰ ਦੱਸਤਾ ਵੀ ਇਹ ਕੋਲ ਪੋਲਿੰਗ ਏਜੰਟ ਦਾ ਹੈ। ਜਿਹੜੇ ਦੂਜੇ ਪਾਸੇ ਆਬਜੈਕਸ਼ਨ ਲਾਉਂਦੇ ਸੀ ਵੀ ਇੱਥੇ ਜਾਲੀ ਵੋਟਾਂ ਪੈ ਗਈਆਂ, ਜਦੋਂ ਅਸੀਂ ਪ੍ਰੈਜ਼ਾਈਡਿੰਗ ਅਫਸਰ ਦੇ ਥਰੂ ਵੈਰੀਫਾਈ ਕੀਤਾ ਤੇ ਕੋਈ ਜਾਲੀ ਵੋਟ ਨਹੀਂ ਸੀ ਪਈ, ਬਲਕਿ ਇਹਨਾਂ ਨੂੰ ਭੁਲੇਖਾ ਲੱਗ ਗਿਆ ਤੇ ਪ੍ਰੈਜ਼ਾਈਡਿੰਗ ਅਫਸਰ ਨੇ ਕਿਹਾ ਵੀ ਜਿਹੜਾ ਆਦਮੀ ਆਇਆ ਉਹ ਆਪਣੀ ਵੋਟ ਪਾ ਸਕਦਾ ਜੀ। ਮੇਰੀ ਇਹਨਾਂ ਦੋਨਾਂ ਹੀ ਸੀਨੀਅਰ ਨੇਤਾ ਜਿਹੜੇ ਹੈਗੇ ਨੇ, ਲੀਡਰ ਆ, ਇਹਨਾਂ ਨੂੰ ਦੋਨਾਂ ਨੂੰ ਬੇਨਤੀ ਆ, ਆਪਣੇ ਗੁੱਸੇ ਤੇ ਔਰ ਕੰਟਰੋਲ ਕਰੋ, ਔਰ ਜਿਹੜੇ ਨਾਲ ਆਏ ਮੈਂਬਰ ਆ ਉਹਨਾਂ ਨੂੰ ਵੀ ਬੇਨਤੀ ਆ ਵੀ ਆਪਣੇ ਘੱਟੋ ਘੱਟ ਆਪਣੀ ਬੋਲੀ ਤੇ ਜ਼ਰੂਰ ਕੰਟਰੋਲ ਕਰਨ। ਜੇਕਰ ਤੁਹਾਡੇ ਮਨ 'ਚ ਕੋਈ ਗਿਲਾ ਸ਼ਿਕਵਾ, ਕੋਈ ਸ਼ਿਕਾਇਤ ਹੈ, ਸਾਨੂੰ ਇੱਕ ਵਾਰੀ ਦੱਸਣ। ਜੇਕਰ ਅਸੀਂ ਨਹੀਂ ਸੋਲਵ ਕਰਾਂਗੇ, ਉਦੋਂ ਬਾਅਦ ਇਹਨਾਂ ਕੋਲ ਕਾਫੀ ਲੋਕਤੰਤਰ ਦੇ ਮੁਤਾਬਕ ਰਾਈਟ ਹੈਗੇ ਆ। ਪਰ ਪਹਿਲੀ ਸਟੇਜ ਤੇ ਮੇਰੀ ਇਹਨਾਂ ਨੂੰ ਰਿਕੁਐਸਟ ਆ ਵੀ ਤੁਸੀਂ ਸਾਨੂੰ ਕੰਪਲੇਂਟ ਕਰੋ, ਆਪਸ 'ਚ ਨਾ ਇੱਕ ਦੂਜੇ ਨਾਲ ਝਗੜੋ।
ਇਹ ਕਿਹੜੇ ਨੇਤਾ ਹੈਗੇ ਸੀ ਤੇ ਕਿਹੜੀ ਕਿਹੜੀ ਪਾਰਟੀ ਨਾਲ ਸੰਬੰਧਿਤ ਸੀ?
ਅਹ ਆਮ ਆਦਮੀ ਵੱਲੋਂ ਕੁਛ ਮੇਰਾ ਖਿਆਲ ਬਹਿਲ ਸਾਹਿਬ ਦੇ ਬ੍ਰਦਰ ਸੀ, ਦੂਜੇ ਪਾਸੇ ਜਿਹੜੇ ਹੈਗੇ ਸੀ ਪਾਹੜਾ ਸਾਹਿਬ ਦੇ ਦੋਨੇ ਬ੍ਰਦਰ ਸੀ, ਮੁੜ ਕੇ ਉਹ ਵੀ ਆਪ ਆਏ। ਪਰ ਫਿਰ ਜਦੋਂ ਅਸੀਂ ਸਮਝਾਇਆ, ਬਹਿਲ ਸਾਹਿਬ ਵੀ ਬੜੇ ਅਹ, ਸਲੀਕੇ ਨਾਲ ਗੱਲ ਕੀਤੀ ਹੈ ਔਰ ਪਾਹੜਾ ਸਾਹਿਬ ਨੇ ਬੜੀ ਸਲੀਕੇ ਨਾਲ ਗੱਲ ਕੀਤੀ ਹੈ। ਕਈ ਵਾਰੀ ਪਾਹੜਾ ਸਾਹਿਬ ਦਾ ਜਿਹੜਾ ਬਹਿਲ ਸਾਹਿਬ ਦਾ ਬੇਟਾ, ਉਹਨੇ ਬਹੁਤ ਸਲੀਕੇ ਨਾਲ ਗੱਲ ਕੀਤੀ ਹੈ। ਕਈ ਵਾਰੀ ਉਹਨਾਂ ਦੇ ਭਤੀਜੇ ਨੇ ਵੀ ਚੰਗੀ ਗੱਲ ਕੀਤੀ ਹੈ। ਪਰ ਕੁਝ ਜਿਹੜੇ ਨਾਲ ਸੱਜੇ ਖੱਬੇ ਹੁੰਦੇ ਆ, ਆਪਣੇ ਗਿਲੇ ਸ਼ਿਕਵੇ ਹੋਰ ਗੱਲ ਦੇ ਹੁੰਦੇ ਆ, ਤਾਂ ਉਹ ਕੱਢਣੇ ਸ਼ੁਰੂ ਕਰ ਦਿੰਦੇ ਆ, ਉਹਦੇ ਕਰਕੇ ਤਣਾਅ ਵੱਧਦਾ। ਇਸ ਕਰਕੇ ਮੈਂ ਤਾਂ ਹੀ ਇਹਨਾਂ ਦੋਨਾਂ ਨੇਤਾ ਨੂੰ ਬੇਨਤੀ ਕਰਦਾ ਕਿ ਤੁਸੀਂ ਇਹਨਾਂ ਦੀ ਬੋਲੀ ਤੇ ਔਰ ਇਹਨਾਂ ਤੇ ਇਲੈਕਸ਼ਨ ਦੌਰਾਨ ਪੂਰਾ ਕੰਟਰੋਲ ਰੱਖਣ, ਕਿਉਂਕਿ ਪੰਜਾਬ ਪੁਲਿਸ ਅੱਜ ਵੀ ਉੱਥੇ ਹੀ ਖਲੋਤੀ ਹੈ ਜਿੱਥੇ ਹਰ ਚੀਜ਼ ਨੂੰ ਸੰਭਾਲ ਸਕਦੀ ਹੈ, ਔਰ ਅਸੀਂ ਇਸ ਕੰਮ ਨੂੰ ਸੰਭਾਲਣਾ ਬੜੇ ਬਖੂਬੀ ਜਿਹੜਾ ਜਾਣਦੇ ਹਾਂ।
ਕੋਈ ਹੱਥੋਂ ਪਾਈ ਹੋਈ ਹੱਥੋਂ ਪਾਈ ਹੋਈ ਹੈਗੀ ਬਹਿਸਬਾਜੀ?
ਨਹੀਂ, ਅਜੇ ਹੱਥੋਂ ਪਾਈ ਕੋਈ ਨਹੀਂ ਹੋਈ। ਸਿਰਫ ਇਹਨਾਂ ਨੇ ਇੱਕ ਵਾਰੀ ਇਹਨਾਂ ਦੇ ਦੋ ਬੰਦੇ ਜਿਹੜੇ ਉਹ ਹਾਈਪਰ ਹੋਣ ਲੱਗੇ ਸੀ, ਉਹਨਾਂ ਨੂੰ ਪੁਲਿਸ ਨੇ ਪੁੱਛ ਕਰਕੇ ਪਿੱਛੇ ਕਰਤਾ,
ਮਾਮਲਾ ਸੋਲਵ ਕਰ ਲਿਆ ਗਿਆ।
ਮਾਮਲਾ ਸੌਰਟ ਆਊਟ ਕਰਤਾ ਔਰ ਬੜਾ ਪੀਸਫੁਲੀ ਜਿਹੜੀ ਇੱਥੇ ਜੀ ਦੇਖ ਲਓ ਤੁਸੀਂ, ਬੜੀ ਪੀਸਫੁਲੀ ਜਿਹੜੀ ਹੈਗੀ ਆ ਉਹ VOTING ਹੋ ਰਹੀ ਆ ਔਰ ਇਦਾਂ ਹੀ ਹੋਏਗੀ।
ਸੋ ਮੌਕੇ ਤੇ ਪਹੁੰਚੇ ਡੀਐਸਪੀ ਸੁਖਪਾਲ ਸਿੰਘ ਹੋਰਾਂ ਨੇ ਦੋਵੇਂ ਧਿਰਾਂ ਨੂੰ ਸ਼ਾਂਤ ਕੀਤਾ ਅਤੇ ਮਾਮਲੇ ਨੂੰ ਸੁਲਝਾਇਆ। ਪੁਲਿਸ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਯਕੀਨ ਦਿਵਾਇਆ ਗਿਆ ਕਿ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਅਲੀ VOTING ਨਹੀਂ ਹੋ ਰਹੀ ਤੇ ਨਾ ਹੀ ਕੋਈ ਮਾਮਲਾ ਸਾਹਮਣੇ ਆਇਆ ਤੇ ਨਾ ਹੀ ਕੋਈ ਬਾਹਰਲਾ ਬੰਦਾ ਬੂਥ ਵਿੱਚ ਹਾਜ਼ਰ ਸੀ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।